ਅਸੀਂ ਤਾਂ ਜਦੋਂ ਕਾਲਜ ਪੜ੍ਹਦੇ ਹੁੰਦੇ ਸੀ ਉਦੋਂ ਤੋਂ ਸ਼ਹੀਦਾਂ ਬਾਰੇ ਜਾਣਕਾਰੀ ਜਾਂ ਇਹਨਾਂ ਬਾਰੇ ਪੁੱਛਣਾ, ਬਰਕਲੇ ਯੂਨੀਵਰਸਿਟੀ 'ਚ ਐਡਮਿਸ਼ਨ ਲਈ ਸੀ ਉਸ ਵੇਲੇ। ਅੱਜ ਵੀ ਬਰਕਲੇ ਯੂਨੀਵਰਸਿਟੀ 'ਚ ਐਡਮਿਸ਼ਨ ਲੈਣੀ ਬਹੁਤ ਵੱਡੀ ਗੱਲ ਹੈ ਜੀ। ਤੇ ਉੱਥੇ ਫਿਰ ਲਾਲਾ ਹਰਦਿਆਲ ਜੀ ਨਾਲ ਮੀਟਿੰਗ ਹੋਈ ਤੇ ਗਦਰੀ ਬਾਬਿਆਂ ਨਾਲ ਮੀਟਿੰਗ ਹੋਈ ਤੇ ਅਖਬਾਰ ਨਿਕਲਦਾ ਸੀ ਗਦਰ ਅਖਬਾਰ। ਮੈਂ ਉਹ ਦੇਖ ਕੇ ਆਇਆ ਹੋਇਆ, ਉਹ ਪ੍ਰੈਸ ਸਟਾਕਟਨ ਹੈ, ਕੈਲੀਫੋਰਨੀਆ 'ਚ ਇੱਕ ਸਟਾਕਟਨ ਨਾਂ ਦਾ ਸ਼ਹਿਰ ਹੈ, ਉੱਥੇ ਉਹ ਪ੍ਰੈਸ ਲੱਗੀ ਹੋਈ ਹੈ ਜੀ, ਗਦਰ, ਜਿਹੜਾ ਗਦਰ ਅਖਬਾਰ ਆਉਂਦਾ ਸੀ। ਤੋਂ ਇੰਨੀ ਛੋਟੀ ਉਮਰ 'ਚ ਐਡੀਆਂ ਵੱਡੀਆਂ ਗੱਲਾਂ ਸੋਚਣੀਆਂ, ਇਹ ਜਿਹੜੀ ਉਮਰ 'ਚ ਬੱਚੇ ਆਪਣੇ ਮਾਪਿਓ ਤੋਂ ਮੋਟਰਸਾਈਕਲ ਮੰਗਦੇ ਆ, ਉਸ ਉਮਰ 'ਚ ਉਹ ਅੰਗਰੇਜ਼ਾਂ ਤੋਂ ਮੁਲਕ ਮੰਗੀ ਜਾਂਦੇ ਵੀ ਸਾਡਾ ਮੁਲਕ ਦਿਓ। ਇਹ ਛੋਟੀ ਮੋਟੀ ਸੋਚ ਨਹੀਂ ਹੈਗੀ। ਸੋ ਮੈਂ ਉਹਨਾਂ ਨੂੰ ਸ਼ਰਧਾਂਜਲੀ ਦਿੰਨਾ ਤੇ ਨਾਲ ਨਾਲ ਪਿੰਡ ਵੱਲੋਂ ਬਹੁਤ ਸਾਰੀਆਂ ਮੰਗਾਂ ਲਿਖ ਕੇ ਦਿੱਤੀਆਂ ਗਈਆਂ, ਜਿਹ ਚੋਂ ਬਹੁਤ ਸਾਰੀਆਂ ਪੂਰੀਆਂ ਹੋਣ ਵਾਲੀਆਂ ਹੀ ਨੇ। ਪਾਣੀ ਦਾ ਜਿਹੜਾ ਇੱਥੇ ਪਿੰਡ ਦੇ ਪਾਣੀ ਦਾ ਸਰਪੰਚ ਸਾਹਿਬਾਂ ਨੇ ਵੀ ਕਿਹਾ, ਪਾਣੀ ਖਰਾਬ ਹੋ ਗਿਆ ਥੱਲੇ ਧਰਤੀ ਵਾਲਾ, ਤੇ ਇੱਥੇ ਫਿਲਟਰਡ ਵਾਟਰ ਜਿੰਨਾ ਵੀ ਉਹਦਾ ਖਰਚਾ ਹੋਊਗਾ ਇਸ ਪਿੰਡ ਨੂੰ, ਸਾਰੇ ਪਿੰਡ ਨੂੰ ਪਾਣੀ ਮੁਹੱਈਆ, ਸਾਫ਼ ਪਾਣੀ ਮੁਹੱਈਆ ਕਰਾਉਣਾ। ਸੋ ਫਾਰ ਜਿਹੜਾ ਅੰਦਾਜ਼ਾ ਹੈਗਾ ਦੋ ਕਰੋੜ ਬਿਆਸੀ ਲੱਖ ਦਾ ਹੈ। ਤੇ ਇਹ ਅੱਜ ਹੀ ਮੈਂ ਡੀਸੀ ਸਾਹਿਬ ਨੂੰ ਕਹਿਤਾ ਤੇ ਤੁਸੀਂ ਇਹ ਪਾਣੀ ਵਾਲਾ ਜਿਹੜਾ ਮਸਲਾ ਸਭ ਤੋਂ ਵੱਡਾ ਤਾਂ ਇਹੀ ਹੈ ਕਿ ਆਪਾਂ ਨੂੰ ਪੀਣ ਵਾਲਾ ਪਾਣੀ ਸਾਫ਼ ਮਿਲੇ, ਹਵਾ ਸਾਫ਼ ਮਿਲੇ, ਇਹ ਬੁਨਿਆਦੀ ਸਹੂਲਤਾਂ 'ਚ ਆ ਜਾਂਦਾ। ਇੱਕ ਦਸ ਐਮ ਐਮ ਦੀ ਇਨਡੋਰ ਰੇਂਜ, ਸ਼ੂਟਿੰਗ ਦੀ ਰੇਂਜ, ਦੋ ਕਰੋੜ ਰੁਪਈਆ ਉਹਦੇ ਵਾਸਤੇ। ਤੇ ਜਿਹੜੀ ਹਲਵਾਰੇ ਨੂੰ ਸੜਕ ਜਾਂਦੀ ਹੈ, ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ, ਉਹਦੀ ਫੋਰ ਲੇਨਿੰਗ ਕਰਨੀ ਹੈ ਲਲਤੋਂ ਕਲਾਂ ਤੋਂ ਪੱਖੋਵਾਲ ਤੱਕ, ਉਹ ਵੀ ਉਹਦਾ ਵੀ ਪ੍ਰਬੰਧ ਜਿਹੜਾ ਉਹ ਸਿੱਧੀ ਕਰਤਾਰ ਸਿੰਘ ਸਰਾਭਾ ਰੋਡ ਜਿਹੜੀ ਹੈ ਉਹਨਾਂ ਦੇ ਨਾਂ ਤੇ ਜਿਹੜਾ ਏਅਰਪੋਰਟ ਹੈ ਹਲਵਾਰੇ ਵਾਲਾ, ਉਹ ਤੇ ਜਾਊਗੀ। ਤੇ ਨਾਲ ਨਾਲ ਕਿਉਂਕਿ ਉਹ ਆਪ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਸਟੂਡੈਂਟ ਸੀ ਤੇ ਪਾਇਲਟ ਬਣਨ ਲਈ ਗਏ ਸੀ ਟ੍ਰੇਨਿੰਗ ਲੈਣ, ਤਾਂ ਇੱਥੇ ਇੱਕ ਏਅਰ ਫੋਰਸ ਅਕੈਡਮੀ ਦੀ ਟ੍ਰੇਨਿੰਗ ਵਾਸਤੇ ਮੰਗ ਕੀਤੀ ਗਈ ਹੈ ਤਾਂ ਕਿ ਪਾਇਲਟ ਤੇ ਡਰੋਨ ਚਲਾਉਣ ਵਾਲੇ ਜਿਹੜੇ ਟੈਕਨੀਕਲ ਸਟਾਫ ਹੈ ਉਹ ਇੱਥੋਂ ਤਿਆਰ ਹੋ ਸਕੇ। ਇਹ ਸਿਰਫ ਸਰਾਭੇ ਪਿੰਡ ਵਾਲੇ ਮੰਗ ਸਕਦੇ ਆ ਜਾਂ ਕੁਝ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਗੱਲ ਦਾ, ਉਹ ਟੈਕਨੀਕਲੀ ਇਸ ਗੱਲੋਂ ਸਾਊਂਡ ਨੇ। ਤੇ ਨਾਲ ਨਾਲ ਫੋਰੈਸਟ ਨਰਸਰੀ ਹੈ, ਉਹਨੂੰ ਵੀ ਉਨਾਨਵੇਂ ਲੱਖ ਰੁਪਈਆ ਲੇਟੈਸਟ ਟੈਕਨੋਲੋਜੀ ਨਾਲ ਉਹਨੂੰ ਬਣਾਇਆ ਜਾਊਗਾ ਤੇ ਟੋਟਲ ਪੰਤਾਲੀ ਕਰੋੜ ਚੁਰਾਸੀ ਲੱਖ ਰੁਪਈਆ ਇਸ ਪਿੰਡ ਨੂੰ ਅੱਜ ਅਨਾਉਂਸ ਕਰਨ ਲੱਗੇ। ਉਹ ਮੈਂ ਆ ਕੇ ਸਾਰੀਆਂ ਮੰਗਾਂ ਬਾਰੇ ਪੁੱਛਿਆ ਵੀ ਇਹ ਟੈਕਨੀਕਲੀ ਸਾਰਾ ਕੁਝ ਸਹੀ ਹੈ, ਤੇ ਜਿਵੇਂ ਜਿਵੇਂ ਐਸਟੀਮੇਟ ਆਈ ਜਾਣਗੇ, ਪੈਸੇ ਵੀ ਆਈ ਜਾਣਗੇ। ਗਰਾਊਂਡ ਨੂੰ ਵੱਡੇ ਸਟੇਡੀਅਮ ਦੇ ਰੂਪ 'ਚ ਬਦਲਾਂਗੇ। ਸਾਹਮਣੇ ਜਿਹੜੀ ਯਾਦਗਾਰ ਹੈ, ਉਹ ਕਲੱਬ ਉਹਦੀ ਮੇਨਟੇਨੈਂਸ ਕਰਦਾ ਹੈ, ਉਹਦੇ ਵਾਸਤੇ ਵੀ ਜਿੰਨਾ ਫੰਡ ਹੋਊਗਾ, ਕਿਉਂਕਿ ਇਸ ਪਿੰਡ ਵਾਲਿਆਂ ਦਾ ਜਾਂ ਇਹੋ ਜਿਹੇ ਇਨਕਲਾਬੀ ਪਿੰਡਾਂ ਵਾਲਿਆਂ ਨੂੰ ਮੰਗ ਪੱਤਰ ਦੇਣ ਦੀ ਲੋੜ ਨਹੀਂ, ਤੁਸੀਂ ਹੱਕ ਪੱਤਰ ਕਿਹਾ ਕਰੋ। ਇਹ ਤੁਹਾਡਾ ਹੱਕ ਬਣਦਾ ਹੈ, ਕਿਉਂਕਿ ਦੇਸ਼ ਲੈ ਕੇ ਦਿੱਤਾ ਜਿਹੜੇ ਮੁਲਕ ਨੇ, ਉਸ ਮੁਲਕ ਵਾਸਤੇ ਖਜ਼ਾਨੇ ਹਮੇਸ਼ਾ ਖੁੱਲ੍ਹੇ ਹੀ ਰਹਿਣੇ ਚਾਹੀਦੇ ਆ ਸਰਕਾਰਾਂ ਦੇ। ਸੋ ਬਹੁਤ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਕਿ ਤੁਸੀਂ ਮੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ ਵੱਡੀ ਪੰਜਾਬ ਦੀ ਬਤੌਰ ਮੁੱਖ ਮੰਤਰੀ, ਤੇ ਮੈਂ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਇਹੋ ਜਿਹੇ ਕੰਮ ਕਰਕੇ ਜਾਈਏ ਜਿਹਨੂੰ ਦੁਨੀਆ ਯਾਦ ਕਰੇ। ਗਲੀਆਂ ਨਾਲੀਆਂ ਜਾਂ ਕੋਈ ਆ ਜਿਹੜੇ ਛੋਟੇ ਕੰਮ ਨੇ ਤਾਂ ਹੁੰਦੇ ਰਹਿੰਦੇ ਨੇ, ਪਰ ਇਹ ਹੈ ਵੀ ਆਪਣੇ ਸ਼ਹੀਦਾਂ ਨੂੰ ਯਾਦ ਰੱਖੀਏ ਕਿਵੇਂ। ਮੈਂ ਜਦੋਂ ਪਿਛਲੀ ਵਾਰ ਆਇਆ ਸੀ, ਮੈਂ ਉੱਪਰ ਦੀ ਸਾਰਿਆਂ ਨੂੰ ਮਿਲ ਕੇ ਗਿਆ ਸੀ ਤੇ ਮੈਨੂੰ ਵੱਧ ਤੋਂ ਵੱਧ ਲੋਕਾਂ ਨੇ ਕਿਹਾ ਬਾਬਾ ਜੀ ਦੇ ਨਾਂ ਦੀ ਛੁੱਟੀ ਕਰ ਦਿਓ ਜੀ। ਸੋਲਾਂ ਨਵੰਬਰ ਨੂੰ ਛੁੱਟੀ ਨਹੀਂ ਸੀ। ਉਦੋਂ ਮੈਨੂੰ ਪਤਾ ਲੱਗਿਆ ਵੀ ਬਾਬਾ ਜੀ, ਕਿਉਂਕਿ ਆਪਾਂ ਆਪਣੇ ਪੁਰਖਿਆਂ ਨੂੰ ਬਾਬਾ ਕਹਿੰਦੇ ਆ, ਦਾਦੇ ਨੂੰ ਵੀ ਬਾਬਾ ਕਹਿੰਦੇ, ਤੇ ਉਸੇ ਦਿਨ ਹੀ ਮੈਂ ਜਦੋਂ ਗਿਆ ਘਰ ਤੇ ਮੈਂ ਅਫਸਰਾਂ ਨੂੰ ਅਗਲੇ ਦਿਨ ਬੁਲਾ ਕੇ ਮੈਂ ਕਿਹਾ ਵੀ ਅਗਲੀ ਸੋਲਾਂ ਨਵੰਬਰ ਤੋਂ ਛੁੱਟੀ ਹੋਣੀ ਚਾਹੀਦੀ ਹੈ, ਪਤਾ ਲੱਗੇ ਕਿਹਦੇ ਨਾਂ ਦੀ ਛੁੱਟੀ ਹੈ, ਕਰਤਾਰ ਸਿੰਘ ਸਰਾਭੇ ਦੇ ਨਾਂ ਦੀ ਛੁੱਟੀ ਹੈ। ਛੁੱਟੀ ਦਾ ਮਤਲਬ ਇਹ ਨਹੀਂ ਹੈਗਾ, ਛੁੱਟੀ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਉੱਥੇ ਸਕੂਲ ਨਹੀਂ ਜਾਣਾ ਜਾਂ ਦਫ਼ਤਰ ਨਹੀਂ ਜਾਣਾ। ਛੁੱਟੀ ਦਾ ਮਤਲਬ ਇਹ ਹੈ ਕਿ ਉਸ ਦਿਨ ਬੱਚੇ ਆਪਣੇ ਪੇਰੈਂਟਸ ਨੂੰ ਪੁੱਛਦੇ ਨੇ ਕਿ ਅੱਜ ਛੁੱਟੀ ਕਿਉਂ ਹੈ, ਤਾਂ ਫਿਰ ਪੇਰੈਂਟਸ ਨੂੰ ਦੱਸਣ ਦਾ ਮੌਕਾ ਮਿਲਦਾ ਹੈ ਕਿ ਬੇਟੇ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਫਾਂਸੀ ਲੱਗੀ ਸੀ। ਫਿਰ ਉਹ ਪੁੱਛਦੇ ਨੇ ਕਰਤਾਰ ਸਿੰਘ ਸਰਾਭਾ ਕੌਣ ਸੀ। ਆਹੀ ਸਵਾਲ ਪੈਦਾ ਹੋਣ ਦਾ ਮਤਲਬ ਛੁੱਟੀ ਹੈ। ਫਿਰ ਉਹ ਬਾਪੂ ਨੂੰ ਦੱਸਣ ਦਾ ਮੌਕਾ ਮਿਲ ਜਾਂਦਾ ਉਹ ਕੌਣ ਸੀ। ਫਿਰ ਭਾਵੇਂ ਮੈਨੂੰ ਸਾਰੀ ਸਟੋਰੀ ਸੁਣਾ ਦਿਓ ਵੀ, ਨਹੀਂ ਤਾਂ ਆਪਣੇ ਕੰਮਾਂ ਕਾਰਾਂ 'ਚ ਆਪਾਂ ਇਕੱਲੀ ਤੇਈ ਮਾਰਚ ਜਾਂ ਸੋਲਾਂ ਨਵੰਬਰ ਗਿਣਦੇ ਹਾਂ। ਤੇਈ ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ ਤੇ ਸੋਲਾਂ ਨਵੰਬਰ ਨੂੰ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ। ਸੋ ਛੁੱਟੀ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਕੋਈ ਦਫ਼ਤਰ ਤੋਂ ਆਫ ਹੋ ਗਏ ਜਾਂ ਸਕੂਲ ਨਹੀਂ ਜਾਣਾ, ਮੌਜਾਂ ਨੇ। ਉਹ ਛੁੱਟੀ ਦਾ ਮਤਲਬ ਇਹ ਹੈ ਕਿ ਉਸ ਦਿਨ ਘਰਾਂ 'ਚ ਡਿਸਕਸ਼ਨ ਹੋਵੇ, ਅਖਬਾਰਾਂ 'ਚ ਫੋਟੋਆਂ ਛਪਣ, ਅਖਬਾਰਾਂ 'ਚ ਲੇਖ ਛਪਣ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪਤਾ ਲੱਗ ਸਕੇ ਕਿ ਜਿਹੜੀ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਂਦੇ ਆ, ਆ ਜਿਹੜੀਆਂ ਆਜ਼ਾਦੀਆਂ ਨੇ, ਇਹ ਕੋਈ ਰਿਓੜੀਆਂ ਵੇਚ ਕੇ ਨਹੀਂ ਮਿਲੀਆਂ। ਇਹਦੇ ਵਾਸਤੇ ਸਿਰ ਦੇਣੇ ਪਏ ਨੇ ਸਾਡੇ ਪੁਰਖਿਆਂ ਨੂੰ, ਇਹਦੇ ਵਾਸਤੇ ਕੁਰਬਾਨੀਆਂ ਕਰਨੀਆਂ ਪਈਆਂ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਸੱਦਾ ਪੱਤਰ ਹੈ, ਤੇਈ, ਚੌਵੀ, ਪੱਚੀ ਨਵੰਬਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਮਾਗਮ ਕਰ ਰਹੇ ਹਾਂ, ਜਿਹਦੇ ਵਿੱਚ ਅਦੁੱਤੀ ਕੀਰਤਨ ਵੀ ਨੇ, ਲਾਈਟ ਐਂਡ ਸਾਊਂਡ ਸ਼ੋਅ ਨੇ, ਮਿਊਜ਼ੀਅਮ ਵੀ ਦਿਖਾਏ ਜਾਣਗੇ। ਕਦੇ ਜੇ ਪਹਿਲਾਂ ਮਗਰੋਂ ਵੀ ਜਾਓਗੇ ਤਾਂ ਦੇਖ ਕੇ ਆਇਓ ਜਰੂਰ। ਆਨੰਦ ਅਨੰਦਪੁਰ ਸਾਹਿਬ, ਜਿੱਥੇ ਖਾਲਸੇ ਦੀ ਧਰਤੀ ਕਿਹਾ ਜਾਂਦਾ ਹੈ, ਭਾਈ ਜੈਤਾ ਜੀ, ਭਾਈ ਦਿਆਲਾ ਜੀ, ਭਾਈ ਸਤੀਦਾਸ, ਭਾਈ ਮਤੀਦਾਸ, ਉਹਨਾਂ ਦੀਆਂ ਕੁਰਬਾਨੀਆਂ ਨੂੰ ਵੀ ਯਾਦ ਕੀਤਾ ਜਾਂਦਾ ਹੈ। ਸੋ ਮੈਂ ਟੀਮਾਂ ਦੇ ਮੈਚ ਦੇ ਦਰਮਿਆਨ ਤੇ ਤੁਹਾਡੇ ਦਰਮਿਆਨ ਜ਼ਿਆਦਾ ਟਾਈਮ ਨਹੀਂ ਲੈਣਾ। ਮੈਂ ਪੰਚਾਇਤ ਨੂੰ, ਕਲੱਬ ਨੂੰ ਕਿਹਾ ਕਿ ਤੁਸੀਂ ਚੰਡੀਗੜ੍ਹ ਆਇਓ, ਘਰੇ ਆ ਕੇ ਬਹਿ ਕੇ ਡਿਸਕਸ ਕਰਦੇ ਹਾਂ। ਇਹ ਜਿਹੜੇ ਕੰਮ ਨੇ, ਇਹ ਹੋਣੇ ਤਾਂ ਘੰਟਿਆਂ 'ਚ ਚਾਹੀਦੇ ਆ, ਪਰ ਸਰਕਾਰੀ ਪ੍ਰਬੰਧ ਹੀ ਇਹੋ ਜਿਹੇ ਨੇ, ਜਿੱਥੇ ਘੰਟੇ ਲੱਗਦੇ ਨੇ ਉੱਥੇ ਮਹੀਨੇ ਲੱਗਣ ਲੱਗ ਜਾਂਦੇ ਆ, ਜੇ ਗੌਰ ਨਾ ਕੀਤੀ ਜਾਵੇ ਤਾਂ। ਮੈਂ ਚਾਹੁੰਦਾ ਕਿ ਅਗਲੀ ਸੋਲਾਂ ਨਵੰਬਰ ਨੂੰ ਜਦੋਂ ਇੱਥੇ ਆਈਏ ਤਾਂ ਫਿਰ ਨਕਸ਼ੇ ਹੀ ਬਦਲੇ ਪਏ ਹੋਣ ਵੀ ਆਹ ਵੀ ਆਹ ਕੰਮ ਹੋਇਆ। ਪਰ ਇੱਕ ਗੱਲ ਮੈਂ ਨਾਲ ਜ਼ਰੂਰ ਕਹਿਣਾ, ਜਿਹੜੇ ਵੀ ਪਿੰਡ ਨੂੰ ਪੈਸੇ ਆਏ ਹੋਣ, ਜਿਹੜੇ ਵੀ ਪਿੰਡ ਨੇ ਕੋਈ ਗ੍ਰਾਂਟ ਮੰਗੀ ਹੈ, ਚਾਹੇ ਗਲੀਆਂ ਨਾਲੀਆਂ, ਚਾਹੇ ਸਕੂਲ ਦੇ ਕਮਰੇ, ਚਾਹੇ ਸਟੇਡੀਅਮ, ਥੋੜਾ ਜਿਹਾ ਕੋਲੇ ਖੜ ਕੇ ਆਪ ਕੰਮ ਕਰਾਇਓ, ਕਿਉਂਕਿ ਕਈ ਵਾਰੀ ਮਟੀਰੀਅਲ ਮਾੜਾ ਲੱਗ ਜੇ, ਉਹੀ ਮੰਗ ਫਿਰ ਛੇ ਮਹੀਨੇ ਬਾਅਦ ਉੱਠ ਖੜਦੀ ਹੈ। ਜੇ ਕਿਤੇ ਕੋਲੇ ਖੜ ਕੇ ਗੱਲ ਕੰਮ ਕਰਾਈਏ, ਕੰਪਰੋਮਾਈਜ਼ ਨਾ ਕਰੀਏ ਮਟੀਰੀਅਲ ਦੇ ਵਿੱਚ, ਤਾਂ ਫਿਰ ਉਹੀ ਚੀਜ਼ ਜਿਹੜੀ ਆ ਅਗਲੇ ਤੀਹ ਸਾਲ, ਚਾਲੀ ਸਾਲ ਚੱਲਦੀ ਹੈ। ਦੇਖ ਕੇ ਆਇਆ ਘਰ ਤੁਸੀਂ, ਉਹ ਉਸ ਵੇਲੇ ਦੀ ਲੱਕੜ ਲੱਗੀ ਹੋਈ ਹੈ, ਉਸ ਵੇਲੇ ਦੀਆਂ ਡਾਟਾਂ ਨੇ, ਉਸ ਵੇਲੇ ਦਾ ਜਿਹੜਾ ਸਾਰੀ ਇੱਟ ਲੱਗੀ ਹੋਈ ਹੈ, ਹਜੇ ਤੱਕ ਉਹ ਜਿਹੜੀ ਕ- ਉਹ ਘਰ ਹੈ ਉਹ ਐ ਮਜ਼ਬੂਤੀ ਨਾਲ ਖੜਾ ਹੈ। ਉਸ ਤੋਂ ਬਾਅਦ ਆਪਾਂ ਦੋਮ ਸੋਮ ਇੱਟਾਂ ਲਾ ਕੇ ਪਤਾ ਨਹੀਂ ਕੀ ਕੀ ਬਣਾ ਲਿਆ, ਉਹ ਢਹਿ ਜਾਂਦੇ ਆ, ਉਹ ਢਹਿ ਜਾਂਦੇ ਆ, ਪਰ ਜਿਹੜਾ ਪੁਰਾਣਾ ਮਟੀਰੀਅਲ ਲੱਗਿਆ ਹੋਇਆ, ਕਹਿੰਦੇ ਵੀ ਨਵਾਂ ਨੌਂ ਦਿਨ, ਪੁਰਾਣਾ ਸੌ ਦਿਨ। ਸੋ ਜਿੰਨੀਆਂ ਵੀ ਤੁਹਾਡੀਆਂ ਮੰਗਾਂ ਨੇ, ਡੀਸੀ ਸਾਹਿਬ, ਇਹ ਤੁਸੀਂ ਲੈ ਲਓ ਤੇ ਮੈਨੂੰ ਇਹਦਾ ਐਸਟੀਮੇਟ ਬਣਾ ਕੇ ਭੇਜੋ। ਤੇ ਬਜਟ ਵਾਲੇ ਪਾਸਿਓਂ ਬਸ ਕਿਰਸ ਨਾ ਕਰਿਓ, ਕੰਜੂਸੀ ਨਾ ਕਰਿਓ। ਦੋ ਚਾਰ ਲੱਖ ਭਾਵੇਂ ਵੱਧ ਹੀ ਆ ਜਾਏ, ਪਰ ਇਸ ਪਿੰਡ 'ਚ ਆ ਗਿਆ ਤਾਂ ਪੁੰਨ ਵਾਲੇ ਕੰਮ ਹੈ। ਇਹ ਇਹ- ਇਹ ਤੋਂ ਵੱਡ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਕਿ ਆਪਾਂ ਸ਼ਹੀਦਾਂ ਦੇ ਪਿੰਡ ਨੂੰ ਉਹਨਾਂ ਨੂੰ, ਕਿਉਂਕਿ ਦੁਨੀਆ ਜਿੱਥੇ ਵੀ ਜਾਂਦੇ ਆ, ਤੁਹਾਡੇ ਪਿੰਡ ਦਾ ਕੋਈ ਨਾ ਕੋਈ ਤਾਂ ਮਿਲ ਹੀ ਜਾਂਦਾ, ਕਿਉਂਕਿ ਬਹੁਤ ਐਨ ਆਰ ਆਈ ਬਹੁਤ ਜ਼ਿਆਦਾ ਵਿਦੇਸ਼ਾਂ ਚੋਂ ਆ ਕੇ ਇੱਥੇ ਆਪਣੇ ਪਿੰਡ ਆ ਕੇ ਟੂਰਨਾਮੈਂਟ ਕਰਾਉਂਦੇ ਨੇ, ਯੋਗਦਾਨ ਵੀ ਪਾਉਂਦੇ ਨੇ, ਦਸਵੰਧ ਵੀ ਕੱਢਦੇ ਨੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇੰਨੀ ਭਾਰੀ ਗਿਣਤੀ 'ਚ ਤੁਸੀਂ ਫੁੱਟਬਾਲ ਲਵਰਸ ਆਏ ਹੋ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਗੇਮ ਨੂੰ ਮੌਕਾ ਮਿਲੇ। ਕੀ ਪਤਾ ਹੈ ਇਹਨਾਂ ਟੂਰਨਾਮੈਂਟ 'ਚੋਂ ਕੋਈ ਮੈਸੀ ਲੱਭ ਜੇ, ਇਹਨਾਂ ਟੂਰਨਾਮੈਂਟ 'ਚੋਂ ਕੋਈ ਕ੍ਰਿਸਟੀਨਾ ਰੋਨਾਲਡੋ ਲੱਭ ਜੇ, ਇਹਨਾਂ ਟੂਰਨਾਮੈਂਟਾਂ 'ਚੋਂ ਕੋਈ ਬਹੁਤ ਵੱਡੇ ਕੋਚ, ਬਹੁਤ ਵੱਡੇ ਰੈਫਰੀ ਲੱਭ ਜਾਣ। ਸੋ ਇਹਨਾਂ 'ਚ ਹੀ ਨੇ ਸਾਰੇ, ਬਸ ਮੌਕਾ ਤਾਂ ਮਿਲੇ ਨਾ। ਸੋ ਇਸੇ ਤਰ੍ਹਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਵੀ ਉਹ 'ਚ ਗੋਲਾ ਸਿੱਟਣਾ ਵੀ ਹੈਗਾ। ਮੈਨੂੰ ਅੱਬੂਵਾਲ ਵਾਲਿਆਂ ਨੇ ਕਿਹਾ ਕਿ ਸਾਡੇ ਪਿੰਡ ਦੀ ਬੱਚੀ ਹੈ, ਉਹ ਰੋਇੰਗ ਦੇ ਵਿੱਚ ਏਸ਼ੀਅਨ ਚੈਂਪੀਅਨਸ਼ਿਪ ਚੋਂ ਮੈਡਲ ਲੈ ਕੇ ਆਈ ਹੈ। ਇਹਨਾਂ ਪਿੰਡਾਂ 'ਚ ਮੌਕਾ ਮੌਕਾ ਮਿਲਣਾ ਚਾਹੀਦਾ ਬਸ।